ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਇੱਕ ਗੱਲ ਨੋਟ ਕਰ ਲਿਓ ਕਿ ਖਾਲਿਸਤਾਨ ਤਾਂ ਬਣੂਗਾ ਹੀ ਬਣੂਗਾ। ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਕਹਿ ਕੇ ਗਏ ਸੀ, ਅਗਰ ਹਰਿਮੰਦਰ ਸਾਹਿਬ ਤੇ ਹਮਲਾ ਹੁੰਦਾ ਹੈ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਤੇ ਉਹ ਰੱਖੀ ਵੀ ਗਈ ਹੈ। ਖਾਲਿਸਤਾਨ ਬਣੂਗਾ ਹੀ ਬਣੂਗਾ, 96 ਕਰੋੜ ਖਾਲਸਾ ਬਣੇਗਾ ਹੀ ਬਣੇਗਾ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਹੋਇਆ ਕਿ 96 ਕਰੋੜ ਖਾਲਸਾ ਬਣੂਗਾ ਹੀ ਬਣੂਗਾ। ਤਾਂ ਹੀ ਕਹਿੰਦੇ ਹੁੰਦੇ ਨੇ ਕਿ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਜਿਹੜੀਆਂ ਸਰਕਾਰਾਂ ਤੋਂ ਤੁਸੀਂ ਉਮੀਦਾਂ ਲਾਈ ਬੈਠੇ ਹੋ, ਉਹ ਦੇਖੋ ਹਜੇ ਤੱਕ ਉਹਨਾਂ ਨੇ ਉਹੋ ਜਿਹੇ ਕੰਮ ਕੀਤੇ ਆ ਕਿ ਨਹੀਂ ਕੀਤੇ। ਪਰ ਇੱਕ ਗੱਲ ਕਲੀਅਰ ਆ, ਜਿੱਦੇ ਖਾਲਿਸਤਾਨ ਬਣ ਗਿਆ, ਉਸ ਦਿਨ ਤੋਂ ਮੰਨ ਲਓ ਬੇਅਦਬੀਆਂ ਜੋ ਹੁੰਦੀਆਂ ਨੇ ਉਹ ਬੰਦ ਹੋ ਜਾਣਗੀਆਂ, ਧੋਖਾਧੜੀ ਉਹ ਬੰਦ ਹੋ ਜਾਣੀ ਆ, ਨਸ਼ਾ ਬਿਲਕੁਲ ਖਤਮ ਹੋ ਜਾਣਾ ਜਿੱਦੇ ਖਾਲਿਸਤਾਨ ਬਣ ਗਿਆ। ਕਿਸੇ ਵੀ ਧਰਮ ਨਾਲ ਕੋਈ ਧੱਕਾ ਨਹੀਂ ਹੋਊਗਾ। ਜਿਹੜੀਆਂ ਹੁਣ ਸਰਕਾਰਾਂ ਸਿੰਘਾਂ ਦੇ ਨਾਲ ਹੀ ਇਕੱਲਾ ਧੱਕਾ ਕਰ ਰਹੀਆਂ ਨੇ, ਹੋਰ ਕਿਸੇ ਵੀ ਧਰਮ ਨਾਲ ਧੱਕਾ ਨਹੀਂ ਹੁੰਦਾ। ਇਹ ਜਿੰਨੀਆਂ ਵੀ ਸਰਕਾਰਾਂ ਬਣਦੀਆਂ ਨੇ, ਇਹ ਸਿੰਘਾਂ ਦੇ ਮਗਰ, ਸਿੱਖਾਂ ਦੇ ਮਗਰ ਹੱਥ ਧੋ ਕੇ ਪੈ ਜਾਂਦੀਆਂ। ਇਕੱਲਾ ਸਿੱਖਾਂ ਦਾ ਹੀ ਘਾਣ ਕਰਨਾ ਆਉਂਦਾ ਇਹਨਾਂ ਨੂੰ, ਹੋਰ ਕਿਸੇ ਧਰਮ ਨਾਲ ਘਾਣ ਨਹੀਂ ਹੁੰਦਾ। ਪਰ ਜਿੱਦੇ ਖਾਲਿਸਤਾਨ ਬਣ ਗਿਆ, ਲੋਕਾਂ ਨੂੰ ਪਤਾ ਲੱਗੂ ਕਿ ਅਗਰ ਅਸੀਂ ਇਹ ਖਾਲਿਸਤਾਨ ਪਹਿਲਾਂ ਬਣਾ ਲੈਂਦੇ ਤਾਂ ਕਿੰਨਾ ਫਾਇਦਾ ਹੁੰਦਾ। ਹਰ ਚੀਜ਼ ਸਸਤੀ ਹੋਊ, ਕਿਤੇ ਕੋਈ ਵੀ ਧੋਖਾਧੜੀ ਨਹੀਂ ਹੋਣੀ। ਜਿੰਨੇ ਰੇਪ ਛੋਟੇ ਤੋਂ ਛੋਟੇ ਬੱਚਿਆਂ ਦੇ ਹੁਣ ਹੁੰਦੇ ਨੇ, ਉਹ ਰੇਪ ਨਹੀਂ ਹੋਣੇ। ਹਰ ਇੱਕ ਨੂੰ ਆਜ਼ਾਦੀ ਹੋਊਗੀ। ਇਹ ਗਲਤ ਫਹਿਮੀਆਂ ਜਿਹੜੀਆਂ ਦਿਮਾਗ ਦੇ ਵਿੱਚ ਵਾੜੀ ਬੈਠੇ ਹੋ ਕਿ 84 ਵੇਲੇ ਜਿਨ੍ਹਾਂ ਨੂੰ ਲੱਗਦਾ ਅਸੀਂ ਜੋ ਪਾਪ ਕੀਤਾ ਸੀ ਕਿ ਖਾਲਿਸਤਾਨ ਬਣ ਗਿਆ, ਸਾਡੇ ਨਾਲ ਬਦਲਾ ਲੈਣਗੇ। ਸਿੰਘ ਇਹੋ ਜਿਹਾ ਕੁਝ ਨਹੀਂ ਕਰਦੇ। ਜਦੋਂ ਖਾਲਿਸਤਾਨ ਬਣ ਗਿਆ ਤਾਂ ਤੁਹਾਨੂੰ ਪਤਾ ਲੱਗੂ ਕਿ ਸਰਕਾਰ ਅਸਲ ਦੇ ਵਿੱਚ ਚੱਲਦੀ ਕਿਵੇਂ ਹੁੰਦੀ ਹੈ। ਜੋ ਸਿੰਘਾਂ ਦੀ ਸੋਚ ਹੈ, ਜੋ ਖਾਲਿਸਤਾਨ ਦੀ ਇੱਕ ਸੋਚ ਹੈ ਕਿ ਉਹ ਕਿਹੋ ਜਿਹਾ ਪੰਜਾਬ ਬਣਾਉਣਾ ਚਾਹੁੰਦੇ ਨੇ। ਹੁਣ ਵਾਲੀਆਂ ਸਰਕਾਰਾਂ ਤਾਂ ਮਿੱਠੇ ਪੋਚੇ ਤੁਹਾਡੇ 'ਤੇ ਫੇਰ ਦਿੰਦੀਆਂ, ਤੁਹਾਨੂੰ ਦਿਲਾਸੇ ਦੇ ਜਾਂਦੀਆਂ, ਮਿੱਠੀਆਂ ਗੋਲੀਆਂ ਦੇ ਜਾਂਦੀਆਂ, ਮਗਰ ਲੱਗ ਜਾਂਦੇ ਹੋ। ਇੱਕ ਵਾਰ ਜਦੋਂ ਖਾਲਿਸਤਾਨ ਬਣ ਗਿਆ, ਖਾਲਿਸਤਾਨ ਨੂੰ ਪ੍ਰਮੋਟ ਕਰੋ।
ਸਾਥ ਦਿਓ। ਪਰ ਵਿੱਚ ਬੰਦੇ ਪੱਗ ਵਾਲੇ ਜਿਹੜਾ ਸਿਰ 'ਤੇ ਤਾਜ ਰੱਖੀ ਬੈਠੇ ਨੇ, ਉਹ ਦੋਗਲੇ ਬੈਠੇ ਨੇ। ਅਗਰ ਉਹਨਾਂ ਦੇ ਦਿਮਾਗ 'ਚ ਵੀ ਵੜ ਜਾਵੇ ਕਿ ਖਾਲਿਸਤਾਨ ਬਣਾਉਣਾ ਹੀ ਬਣਾਉਣਾ, ਹਰ ਇੱਕ ਦੇ ਮੂੰਹ 'ਤੇ ਹੋਵੇ ਖਾਲਿਸਤਾਨ ਬਣਾਉਣਾ ਹੀ ਬਣਾਉਣਾ, ਕਿ ਅਸੀਂ ਵੋਟ ਇਹਨਾਂ ਨੂੰ ਪਾਉਣੀ ਹੀ ਪਾਉਣੀ ਆ। ਮੁੱਦਾ ਉਠਾਈਏ ਕਿ ਜੋ ਪਿਛਲੀਆਂ ਸਰਕਾਰਾਂ ਹੁਣ ਤੱਕ ਆਈਆਂ ਅਤੇ ਹੁਣ ਵੀ ਚੱਲੀ ਜਾਂਦੀ ਜਿਹੜੀ ਸਰਕਾਰ, ਕਿ ਨਸ਼ਾ ਨਹੀਂ ਖਤਮ ਹੋਇਆ, ਰੇਪ ਨਹੀਂ ਖਤਮ ਹੋਏ, ਧੋਖਾ ਧੜੀ ਨਹੀਂ ਖਤਮ ਹੋਈ, ਜੋ ਪੈਸੇ ਲੈ ਕੇ ਕੰਮ ਕਰਦੇ ਨੇ ਉਹ ਨਹੀਂ ਖਤਮ ਹੋਏ। ਖਤਮ ਹੋਇਆ ਕੀ ਹੈ, ਚੱਲੀ ਕੀ ਜਾਂਦਾ? ਬਸ ਕੋਈ ਵੀ ਸਰਕਾਰ ਆਉਂਦੀ ਆ, ਆਪਦੇ ਮਨੋਰੰਜਨ ਲਈ ਆਉਂਦੀ ਆ, ਆ ਕੇ ਆਪਦਾ ਮਨੋਰੰਜਨ ਕਰਕੇ ਚਲੀ ਜਾਂਦੀ ਆ। ਪਰ ਜਦੋਂ ਖਾਲਿਸਤਾਨ ਬਣਿਆ, ਰਿਸ਼ਵਤ ਵੀ ਖਤਮ ਹੋਊ, ਨਸ਼ਾ ਵੀ ਖਤਮ ਹੋਊ, ਰੇਪ ਵੀ ਖਤਮ ਹੋਊ, ਬੇਅਦਬੀਆਂ ਵੀ ਖਤਮ ਹੋਊ, ਸਾਰੇ ਮਸਲੇ ਸੁਲਝ ਜਾਣਗੇ। ਇਹ ਆਪਣੇ ਦਿਮਾਗ ਦੇ ਵਿੱਚ ਫਿੱਟ ਰੱਖਿਓ।